ਜੀ।
ਆਪਣੇ ਪਿੰਡ ਸਲੌਦ ਦੇ ਵਿੱਚ ਅੱਜ ਪ੍ਰੋਗਰਾਮ ਸੀ, ਕੀ ਕਹਿਣਾ ਚਾਹੋਗੇ?
ਹਾਂਜੀ, ਇਹੀ ਕਹਿ ਸਕਦੇ ਕਿ ਧੰਨ ਧੰਨ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਵਨ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਪਿੰਡ ਸਲੌਦ ਵਿੱਚ ਨਗਰ ਕੀਰਤਨ ਰੱਖਿਆ ਗਿਆ ਸੀ। ਇਸ ਨਗਰ ਕੀਰਤਨ ਦੀ ਮਹਾਨਤਾ ਨੂੰ ਮੁੱਖ ਰੱਖਦੇ ਹੋਏ ਗੁਰੂ ਸਾਹਿਬ ਦੇ ਅਸੀਂ ਆਪਣੇ ਪੜਾਅ ਦੇ ਉੱਪਰ ਜਿਹੜਾ ਵਾਰਡ ਨੰਬਰ 6 ਦੇ ਵਿੱਚ, ਠੀਕ ਹੈ, ਹਰ ਸਾਲ ਦੀ ਤਰ੍ਹਾਂ ਅਸੀਂ ਲੰਗਰ ਲਗਾਉਂਦੇ ਹਾਂ ਉਹਨਾਂ ਦੇ ਦਸਮ ਪਾਤਸ਼ਾਹ ਦੀ ਖੁਸ਼ੀਆਂ ਲੈਣ ਲਈ, ਕਿਉਂਕਿ ਪਿਤਾ ਦਸਮ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੀ ਖਾਤਰ, ਸਾਡੇ ਕੌਮ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਇਸ ਕਰਕੇ ਅਸੀਂ ਤਾਂ ਆਪਣੇ ਕਿਰਤ ਕਮਾਈ ਦੇ ਵਿੱਚੋਂ ਤਿਲ ਫੁੱਲ ਜਿਹੜਾ ਭੇਟਾ ਕਰਕੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਚਾਹੁੰਦੇ ਹਾਂ, ਤਾਂ ਕਿ ਸਾਨੂੰ ਨਿਮਾਣਿਆਂ ਨੂੰ ਆਪਣੇ ਜੀਵਨ ਦੇ ਵਿੱਚ ਥਾਂ ਦੇਵੇ। ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਦੀਆਂ ਸਿੱਖਿਆਵਾਂ ਤੋਂ ਸੇਧ ਲੈਣੀ ਚਾਹੀਦੀ ਹੈ, ਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਆਪਣੀ ਤਿਲ ਫੁੱਲ ਦੀ ਕਮਾਈ ਦੇ ਵਿੱਚੋਂ ਦਸਮ ਜਿਹੜਾ ਦਸਵੰਧ ਹੈ, ਗੁਰੂ ਦੀ ਰੀਤ ਆ, ਉਹਨੂੰ ਜ਼ਰੂਰ ਕਿਸੇ ਨਾ ਕਿਸੇ ਲੇਖੇ ਲਾਉਣਾ ਚਾਹੀਦਾ ਹੈ। ਕਿ ਅੱਜ ਦਾ ਜਿਹੜਾ ਸਾਡਾ ਸਮਾਜ ਹੈ, ਇਹਦੇ ਵਿੱਚ ਬੱਚੇ ਜਿਹੜੇ ਨੇ ਖਾਸ ਕਰਕੇ ਮੀਡੀਆ ਦੇ ਇੰਟਰਨੈਟ ਦੇ ਜ਼ਰੀਏ ਆਪਣੇ ਸਿੱਖੀ ਤੋਂ ਦੂਰ ਹੁੰਦੇ ਨੇ ਸਾਰੇ। ਮਤਲਬ ਮਾਂ ਬਾਪ ਨੂੰ, ਮਾਤਾ ਪਿਤਾ ਦੀ ਇਹੀ ਗੁਜ਼ਾਰਿਸ਼ ਹੈ ਕਿ ਇਹਨਾਂ ਬੱਚਿਆਂ ਨੂੰ ਮੀਡੀਆ ਦੇ ਨਾਲ ਨੂੰ ਤੋੜ ਕੇ ਆਪਣੀ ਜਿਹੜੀ ਸਿੱਖੀ ਦੀ ਲਾਈਨ ਆ, ਗੁਰਬਾਣੀ ਦੇ ਨਾਲ ਜੋੜਿਆ ਜਾਵੇ। ਇਹਨ ਸਭ ਤੋਂ ਵੱਡਾ ਰੋਲ ਜਿਹੜਾ ਮਾਵਾਂ ਦਾ ਹੁੰਦਾ। ਜੇਕਰ ਘਰ ਦੇ ਵਿੱਚ ਮਾਤਾ ਪਿਤਾ ਗੁਰਬਾਣੀ ਦੇ ਨਾਲ ਬੱਚਿਆਂ ਨੂੰ ਜੋੜਨਗੇ ਤਦ ਹੀ ਬੱਚੇ ਹੋਣਗੇ, ਕਿਉਂਕਿ ਸਿੱਖਿਆ ਮਨੁੱਖ ਦਾ ਜਿਹੜਾ ਸਮਾਜ ਦਾ, ਦੇਸ਼ ਦਾ ਪਿਆਰ, ਉਹ ਮਨੁੱਖ ਨੂੰ ਘਰ ਤੋਂ ਹੀ ਪੈਦਾ ਹੁੰਦਾ। ਜੇ ਘਰ ਤੋਂ ਆਪਾਂ ਨੂੰ ਲਗਨ ਲੱਗੂ ਤਾਂ ਹੀ ਆਪਾਂ ਅੱਗੇ ਵੱਧਦੇ ਜਾਵਾਂਗੇ। ਸਾਡੇ ਸਾਰੇ ਜਿਹੜੇ ਮਾਤਾ ਪਿਤਾ ਨੇ, ਉਹਨਾਂ ਨੂੰ ਬੇਨਤੀ ਆ ਕਿ ਬੱਚਿਆਂ ਨੂੰ ਮੀਡੀਆ ਦੇ ਨਾਲ, ਇੰਟਰਨੈਟ ਨਾਲੋਂ, ਮੋਬਾਇਲ ਨਾਲੋਂ ਨਾ ਕਿ ਖੇਡਣ ਦੀ ਬਜਾਏ ਤੋੜ ਕੇ ਉਹਨਾਂ ਨੂੰ ਗੁਰਬਾਣੀ ਵੱਲ ਪ੍ਰੇਰਿਤ ਕਰੀਏ, ਤਾਂ ਕਿ ਸਾਡੀਆਂ ਜਿਹੜੀਆਂ ਕੌਮਾਂ ਨੇ ਜਿਉਂਦੀਆਂ ਹੀ ਜਿਹੜੀਆਂ ਗੁਰਾਂ ਦੇ ਨਾਂ 'ਤੇ ਨੇ, ਇਹਨਾਂ ਨੂੰ ਗੁਰਬਾਣੀ ਦੇ ਨਾਲ ਸਾਨੂੰ ਪਤਾ ਲੱਗ ਸਕੇ, ਸਾਡੀ ਪਰੰਪਰਾਵਾਂ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਗੁਰੂ ਜੀਆਂ ਨੇ ਸਾਨੂੰ ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਅਸੀਂ ਆਜ਼ਾਦ ਹੋਏ ਹਾਂ। ਜਦ ਅੱਜ ਅਸੀਂ ਬਦੌਲਤ ਗੁਰੂ ਦੀਆਂ ਕੁਰਬਾਨੀਆਂ ਦੇ ਹੀ ਇੱਥੇ ਤੱਕ ਪਹੁੰਚੇ ਹਾਂ। ਜੇਕਰ ਗੁਰੂ ਜੀ ਆਪਣਾ ਸਰਬੰਸ ਨਾ ਵਾਰਦੇ ਤਾਂ ਸ਼ਾਇਦ ਸਾਡੀ ਆਹ ਜਿਹੜੀ ਹੋਂਦ ਆ, ਇਹ ਸ਼ਾਇਦ ਨਾ ਹੁੰਦੀ।
ਕੀ ਕਹਿਣਾ ਚਾਹੋਗੇ ਸਕੂਲ ਦੇ ਬੱਚਿਆਂ ਦੇ ਬਾਰੇ? ਜੇ ਅੱਜ ਕੱਲ੍ਹ ਦਾ ਸਮਾਂ ਦੇਖਿਆ ਜਾਵੇ, ਸਰਦੀ ਵੀ ਬਹੁਤ ਜ਼ਿਆਦਾ ਹੈ ਔਰ ਜੇ ਪੜ੍ਹਾਈ ਨੂੰ ਦੇਖਿਆ ਜਾਵੇ ਵੀ ਪੇਪਰ ਵੀ ਨਜ਼ਦੀਕ ਆ ਰਹੇ ਨੇ, ਇਸ ਸਮੇਂ ਜਿਹਦੇ ਮੂਹਰੇ ਬਸੰਤ ਵੀ ਆ ਰਹੀ ਹੈ, ਲੋਕਾਂ ਦਾ ਸ਼ੌਂਕ ਹੈ ਪਤੰਗ ਵਗੈਰਾ ਉਡਾਉਣਾ, ਹੈ ਨਾ ਜੀ?
ਇਹੀ ਕਹਿਣਾ ਚਾਹਾਂਗੇ ਕਿ ਸਾਰੀਆਂ ਚੀਜ਼ਾਂ ਤੋਂ ਸਾਡੀ ਜਿਹੜੀ ਚਾਈਨਾ ਡੋਰ ਆ, ਮੇਨ ਮਕਸਦ ਇਹਦਾ ਕੀ ਆ ਕਿ ਬੱਚੇ ਸਮਝਦੇ ਨੇ ਕਿ ਸ਼ਾਇਦ ਅਸੀਂ ਜਿਹੜਾ ਚਾਈਨਾ ਪਤੰਗ ਉਡਾ ਕੇ ਖੁਸ਼ੀ ਪ੍ਰਾਪਤ ਕਰਾਂਗੇ। ਅਸਲੀ ਖੁਸ਼ੀ ਉਹ ਹੈ, ਇਹਨਾਂ ਚਾਈਨਾ ਡੋਰ ਤੋਂ ਗੁਰੇਜ਼ ਕੀਤਾ ਜਾਵੇ ਤੇ ਆਪਣੀ ਜਿਹੜੀ ਪੜ੍ਹਾਈ ਨੂੰ ਮੁੱਖ ਤਰਜੀਹ ਦੇ ਕੇ ਹਰ ਨਿੱਤਾ ਪ੍ਰਤੀ ਸਕੂਲ ਦੇ ਵਿੱਚ ਜਾਇਆ ਜਾਵੇ। ਧੁੰਦ, ਸਰਦੀ, ਗਰਮੀ, ਸਰਦੀ, ਇਹ ਸਾਰੀਆਂ ਰੁੱਤਾਂ ਜਿਹੜੀਆਂ ਨੇ ਇਹ ਤਾਂ ਕੁਦਰਤ ਦੀ ਦੇਣ ਹੈ, ਆਉਂਦੀਆਂ ਹੀ ਰਹਿੰਦੀਆਂ ਨੇ। ਇਸ ਕਰਕੇ ਸਾਨੂੰ ਬੱਚਿਆਂ ਨੂੰ ਪੜ੍ਹਾਈ ਤੋਂ ਵੇਸਲੇ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜੀ ਮਨੁੱਖ ਦੀ ਨੀਂਹ ਆ, ਉਹ ਜੇਕਰ ਅਸੀਂ ਸਿੱਖਾਂਗੇ, ਪੜ੍ਹਾਂਗੇ ਤਦ ਹੀ ਹੋਊਗੀ। ਰਜਾਈਆਂ ਦੇ ਵਿੱਚ ਬੈਠ ਕੇ ਜਾਂ ਪਤੰਗਾਂ ਦੇ ਕੋਠੇ ਤੇ ਪਤੰਗ ਉਡਾ ਕੇ ਨਹੀਂ ਸਾਡੀ ਜਿਹੜੀ ਜ਼ਿੰਦਗੀ ਅਸੀਂ ਕਾਮਯਾਬ ਹੋ ਸਕਦੇ। ਸਾਨੂੰ ਪਤੰਗਾਂ ਦੀ ਜਿਹੜੀ ਚਾਈਨਾ ਡੋਰ ਦਾ ਬਿਲਕੁਲ ਬਾਈਕਾਟ ਕਰਨਾ।
ਸਰਕਾਰ ਤਾਂ ਚਲੋ ਆਪਣਾ ਕੰਮ ਕਰ ਹੀ ਰਹੀ ਹੈ ਜਿਹੜਾ ਚਾਈਨਾ ਡੋਰ ਵਗੈਰਾ ਬੰਦ ਕਰਨ ਲਈ, ਪਰ ਆਮ ਜਨਤਾ ਨੂੰ ਵੀ ਚਾਹੀਦਾ ਇਸ ਤੋਂ ਗੁਰੇਜ਼ ਕਰਨਾ।
ਜਨਤਾ ਦਾ ਇਹੀ ਗੁਰੇਜ਼ ਚਾਹੀਦਾ ਕਿ ਜੇਕਰ ਜਨਤਾ ਸਹਿਯੋਗ ਦੇਵੇਗੀ, ਨਿਰਾ ਪੂਰਾ ਸਰਕਾਰ ਦੀ ਕਾਗਜ਼ੀ ਕਾਰਵਾਈ ਨਾਲ ਤਾਂ, ਸਰਕਾਰ ਦੇ ਬੁਲਾਰਿਆਂ ਨਾਲ ਤਾਂ ਨਹੀਂ ਹੁੰਦਾ। ਜੇਕਰ ਅਸੀਂ ਆਪਣੇ ਪਿੰਡ ਲੈਵਲ ਤੇ, ਘਰ ਲੈਵਲ ਤੇ ਅਸੀਂ ਸਹਿਯੋਗ ਕਰਾਂਗੇ, ਅਸੀਂ ਚਾਈਨਾ ਡੋਰ ਦਾ ਬਾਈਕਾਟ ਕਰਾਂਗੇ ਤਾਂ ਆਪਣੇ ਆਪ ਬਾਈਕਾਟ ਹੋ ਜਾਏਗਾ।
ਕੀ ਅਪੀਲ ਕਰੋਗੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਸਾਡੇ ਮਤਲਬ ਬੱਚੇ ਗੁਰੇਜ਼ ਕਰਨ ਕਿ ਸਹੁੰ ਖਾਣ ਕੇ ਪ੍ਰਣ ਕਰਨ ਕਿ ਅਸੀਂ ਇਹਦੀ ਬਾਈਕਾਟ ਕਰਨਾ, ਨਹੀਂ ਲਿਆਉਣੀ। ਪਿੰਡ ਦੀਆਂ ਦੁਕਾਨਾਂ ਤੇ ਬਾਈਕਾਟ ਕੀਤਾ ਜਾਵੇ। ਸਾਡੇ ਪਿੰਡ ਦੇ ਨਗਰ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਸਾਹਿਬਾਨ ਤੇ ਪੰਚਾਇਤ ਦੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬ, ਇਹਨਾਂ ਨੂੰ ਅਪੀਲ ਹੈ ਕਿ ਉਹਨਾਂ ਨੂੰ ਫਾਈਨ ਲਗਾਇਆ ਜਾਵੇ, ਜੁਰਮਾਨਾ ਲਗਾਇਆ ਜਾਵੇ ਜੇਕਰ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰੇਗਾ।
ਸ਼ਹਿਰਾਂ।
ਇਸ ਕਰਕੇ ਫਿਰ ਇਹੀ ਆ, ਜੇਕਰ ਆਪਾਂ ਸਾਰੇ ਰਲ ਮਿਲ ਕੇ ਉਪਰਾਲਾ ਕਰਾਂਗੇ, ਕਿਸੇ ਇੱਕ ਦਾ ਕੰਮ ਨਹੀਂ ਹੈਗਾ ਇਹ ਕਿ ਸਰਕਾਰ ਨੇ ਅਨਾਉਂਸ ਕਰਤਾ ਕਿ ਚਾਈਨਾ ਡੋਰ ਤੇ ਪਾਬੰਦੀ ਆ ਤਾਂ ਚਾਈਨਾ ਡੋਰ ਤੇ ਪਾਬੰਦੀ ਲੱਗ ਗਈ। ਇਹ ਤਾਂ ਜੇਕਰ ਖੁਦ ਆਪਾਂ ਰਲ ਕੇ ਸਾਰੇ ਜਣੇ ਮਿਲ ਕੇ ਹੰਭਲਾ ਮਾਰਾਂਗੇ ਤਾਂ ਹੀ ਇਹ ਤੋਂ ਆਪਾਂ ਮੁਕਤੀ ਪਾਵਾਂਗੇ।
ਮੈਡਮ ਜੀ, ਇੱਕ ਨਿਵੇਕਲਾ ਕੰਮ ਵੀ ਕੀਤਾ ਹੈ ਨਾ ਤੁਹਾਡੀ ਫੈਮਿਲੀ ਵੱਲੋਂ, ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ ਵੀਰ ਜੀ, ਵਾਤਾਵਰਨ ਦੀ ਸੰਭਾਲ ਲਈ, ਕਿਉਂਕਿ ਜਿਹੜੇ ਆਪਣੇ ਟਾਵਰ ਲੱਗੇ ਨੇ, ਪੰਛੀਆਂ ਦੀ ਜਦ ਬਹੁਤਾਤ ਘਟ ਰਹੀ ਹੈ, ਸਰਦੀਆਂ ਦੇ ਕਾਰਨ ਪੰਛੀ ਮਰ ਰਹੇ ਨੇ।
ਜੀ। ਹੂੰ
ਅਸੀਂ ਇਸ ਵਾਤਾਵਰਨ ਨੂੰ ਆਪਣੇ ਨੂੰ ਬਚਾਉਣ ਦੀ ਖਾਤਰ ਕੋਈ ਰੁੱਖ ਲਗਾ ਰਿਹਾ, ਹਰ ਇੱਕ ਇਨਸਾਨ ਵੱਲੋਂ ਆਪਣਾ ਬਣਦਾ ਯੋਗਦਾਨ ਪਾ ਰਿਹਾ। ਅਸੀਂ ਇਸ ਦੇ ਵਿੱਚ ਕੀ ਆ, ਪੰਛੀਆਂ ਦੇ ਆਲ੍ਹਣੇ ਤਿਆਰ ਕੀਤੇ ਨੇ ਅਸੀਂ।
ਕਿੰਨੇ ਤਿਆਰ ਕਰ ਚੁੱਕੇ ਹੋ?
150 ਦੇ ਕਰੀਬ ਤਿਆਰ ਹੋ ਚੁੱਕੇ ਆ ਵੀਰ ਜੀ। ਜੇਕਰ ਉਹ ਮਤਲਬ ਘਟਦੇ ਹੋਏ ਤਾਂ ਆਉਂਦੇ ਨਗਰ ਕੀਰਤਨ, ਰਵਿਦਾਸ ਭਗਤ ਦਾ ਜਿਹੜਾ ਨਗਰ ਕੀਰਤਨ ਹੋਣਾ, ਉਹਦੇ ਵੇਲੇ ਅਸੀਂ ਹੋਰ ਲਗਾ ਦਾਂਗੇ, ਜਿੰਨੀ ਲੋੜ ਅਨੁਸਾਰ ਲੱਗਣਗੇ ਜ਼ਰੂਰ ਸਾਰੀਆਂ ਥਾਵਾਂ।
ਜੀ ਜੀ
ਹਾਂਜੀ ਵੀਰ ਜੀ, ਪੰਛੀਆਂ ਦੇ ਜੀਵ ਰੱਖਿਆ ਸਰਕਾਰ ਨੇ ਵੀ ਬਹੁਤ ਸਥਾਪਿਤ ਕੀਤੀਆਂ ਹੋਈਆਂ ਨੇ ਪੰਛੀਆਂ ਨੂੰ ਬਚਾਉਣ ਬਾਰੇ, ਕਿਉਂਕਿ ਜੇਕਰ ਪੰਛੀ ਜਿਉਣਗੇ ਤਾਂ ਹੀ ਆਪਣਾ ਵਾਤਾਵਰਨ ਸ਼ੁੱਧ ਰਹੇਗਾ।
ਜੀ ਅੱਗੇ ਬੱਚੇ ਦੇਖਣਗੇ ਪੰਛੀ ਸਾਡੇ।
ਹਾਂਜੀ, ਪੰਛੀ ਦੇਖਣਗੇ ਤਾਂ ਨਹੀਂ ਆਪਣੇ ਬੱਚਿਆਂ ਨੂੰ ਕੀ ਪਤਾ ਲੱਗੂ ਚਿੜੀਆਂ, ਮੋਰ, ਘੁੱਗੀਆਂ, ਗਟਾਰਾਂ ਕੀ ਹੁੰਦੀਆਂ ਸੀ, ਕਿਸ ਤਰ੍ਹਾਂ ਦੇ ਪੰਛੀ ਹੁੰਦੇ ਸੀ। ਜੇਕਰ ਇਹ ਇਹਨਾਂ ਦੀ ਆਪਾਂ ਦੇਖ ਰੇਖ ਕਰਾਂਗੇ ਤਾਂ ਹੀ ਆਪਣੇ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਇਹਨਾਂ ਨੂੰ ਦੇਖੂਗੀ ਕਿ ਕਿਹੜੇ ਜਾਨਵਰ ਸੀ, ਕਿਸ ਤਰ੍ਹਾਂ ਦੇ ਹੁੰਦੇ ਸੀ, ਕੌਣ ਹੋ। ਇਹਨਾਂ ਨੂੰ ਸਾਰਿਆਂ ਨੂੰ ਬਚਾਉਣ ਦੇ ਵਿੱਚ ਵੀ ਆਪਣਾ ਸਭ ਦਾ ਯੋਗਦਾਨ।
Thank you, ਸਾਨੂੰ ਟਾਈਮ ਦਿੱਤਾ ਤੁਸੀਂ, ਸ਼ੁਕਰੀਆ ਜੀ।
Thank you ਜੀ ਸਰ।